चतुराजन पञ्चानन राधे शिव पञ्चानन राधे हंसानन गरुषवानीर ਹਰ ਸਾਲ ਦਾ ਅਤੇ ਆਤਮ ਵਿਸ਼ਵਾਸ ਦੀ ਪ੍ਰਤੀਕ ਭੋਲੇनाथ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਅਮਰनाथ ਯਾਤਰਾ ਮੌਕੇ ਭੋਲੇनाथ ਦੀ ਗੁਫਾ ਤੇ ਲੰਗਰ ਲਗਾਉਣ ਲਈ ਸਾਧਾਰ ਮਹਾਦੇਵ ਕਮੇਟੀ ਪੁਜਾਦਾ ਤੇ ਹਰ ਹਰ ਕਮੇਟੀ ਮਹਾਦੇਵ ਅਹਿਮਦਗੜ ਵੱਲੋਂ 3 ਜੁਲਾਈ ਨੂੰ ਸ਼ੁਰੂ ਹੋਣ ਵਾਲੀ ਯਾਤਰਾ ਮੌਕੇ ਬਾਲਟਾਲ ਵਿਖੇ ਲਗਾਏ ਜਾ ਰਹੇ 27ਵੇਂ ਵਿਸ਼ਾਲ ਲੰਗਰ ਸਬੰਧੀ ਰਾਸ਼ਨ ਦੇ 4 ਟਰੱਕਾਂ ਨੂੰ ਅਹਿਮਦਗੜ ਤੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਹਲਕਾ ਅਮਰਗੜ ਤੋਂ ਕਾਂਗਰਸ ਇਨਚਾਰਜ ਕਮਲ ਤਾਲੀਵਾਲ ਨੇ ਕਿਹਾ ਕਿ ਅਮਰਗੜ ਸ਼ਹਿਰ ਤੇ ਮੈਨੂੰ ਮਾਣ ਹੈ ਜੋ ਕਿ ਹਮੇਸ਼ਾ ਪੁੰਜ ਦੇ ਕੰਮ ਵਿੱਚ ਮੋਹਰੀ ਰਹਿੰਦਾ ਹੈ ਇਸ ਤੋਂ ਇਲਾਵਾ ਡਾਕਟਰ ਸੁਨੀਤ ਹਿੰਦ ਨੇ ਕਿਹਾ ਕਿ ਮੈਂ ਅਮਰਗੜ ਸ਼ਹਿਰ ਦੇ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਹੇ ਹਨ ਇਸ ਤੋਂ ਇਲਾਵਾ ਹਰ ਹਰ ਮਹਾਦੇਵ ਪੁਟਲਾੜਾ ਦੇ ਅਮਨਾਰੰਗ ਅਤੇ ਤਰुण ਗਰਗਨੇ ਵੀ ਅਮਰਗੜ ਵਾਸੀਆਂ ਵੱਲੋਂ ਦਿੱਤੇ ਜਾ ਰਹੇ ਸਹਿਯੋਗ ਲਈ ਧੰਨਵਾਦ ਕੀਤਾ ਸਭ ਤੋਂ ਪਹਿਲਾਂ ਪਹਿਲਾਂ ਪਸ ਸ਼ਹਿਰ ਨੂੰ ਜਿਹੜੀ ਬਹੁਤ-ਬਹੁਤ ਵਧਾਈ ਤੇ ਧੰਨਵਾਦ ਹਰ ਹਰ ਮਹਾਦੇਵ ਫੁੱਟ ਲਾਡਾ ਜਿਹੜੀ ਇਹ ਸੰਸਥਾ ਹੈ ਹਰ ਸਾਲ ਅਬਰਨਾਥ ਜਿਹੜੀ ਲੰਗਰ ਭੇਜਦੀ ਹੈ ਉਹਨਾਂ ਦੀ ਜਿਹੜੀ ਅਹਿਮਦਗੜ ਬ੍ਰਾਂਚ ਆ ਉਹਨਾਂ ਵੱਲੋਂ ਇਹ ਪ੍ਰਾਲਾ ਕੀਤਾ ਗਿਆ ਔਰ ਸਾਰੇ ਸ਼ਹਿਰ ਨੇ ਇਸ ਦੇ ਵਿੱਚ ਯੋਗਦਾਨ ਪਾਇਆ ਮੈਂ মিডিਆ ਦੇ ਸਾਥੀਆਂ ਦਾ ਹੀ ਦੱਸਣਾ ਚਾਹਨਾ ਮੈਨੂੰ ਆਪਣੇ ਆਪ ਤੇ ਕਈ ਵਾਰੀ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਇਹ ਮੇਰਾ ਸ਼ਹਿਰ ਹੈ ਵੈਸੇ ਇਹ ਸ਼ਹਿਰ ਆ ਜਿਹੜਾ ਅਹਿਮਦਗੜ ਸਾਡਾ ਇਹ ਪੁੰਨ ਦੇ ਕੰਮਾਂ ਦੇ ਵਿੱਚ ਤਕਰੀਬਨ ਤਕਰੀਬਨ ਪੰਜਾਬ ਦੇ ਸਾਰੇ ਸ਼ਹਿਰਾਂ ਚੋਂ ਅੱਗੇ ਆ। ਔਰ ਇਹ ਸੰਸਥਾ ਜਿਹੜੀ ਇਹ ਬ੍ਰਾਂਚ ਆ ਮੈਂ ਤੁਹਾਨੂੰ ਦੱਸਣਾ ਚਾਹਣਾ ਨਾਰਥ ਇੰਡੀਆ ਦੀ ਜੇ ਸਭ ਤੋਂ ਵੱਡੀ ਲੰਗਰ ਦੀ ਜਿਹੜੀ ਕਲੈਕਸ਼ਨ ਆ ਉਹ ਵੀ ਅਹਿਮਦਗੜ ਸ਼ਹਿਰ ਵੱਲੋਂ ਕੀਤੀ ਜਾਂਦੀ ਆ ਔਰ ਮੈਨੂੰ ਇਹ ਸ਼ਹਿਰ ਦਾ ਵਾਸੀ ਹੋਣ ਤੇ ਸ਼ਹਿਰ ਦੇ ਵਿੱਚ ਪੜਿਆ ਹੋਣ ਤੇ ਇਹ ਸ਼ਹਿਰ ਦੇ ਵਿੱਚ ਵਿਚਰਿਆ ਹੋਣ ਤੇ ਆਪਣੇ ਆਪ ਤੇ ਮਾਣ ਆ ਤੇ ਮੈਂ ਸਾਰੇ ਸ਼ਹਿਰ ਦਾ ਤੁਹਾਡੇ ਮਾਧਿਅ ਬਰਾਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਈ ਜਿਵੇਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਸ਼ਹਿਰ ਨੇ ਸਮਾਜ ਦੇ ਕੰਮਾਂ ਚ ਪੁੰਨ ਦੇ ਕੰਮਾਂ ਦੇ ਵਿੱਚ ਮੋਰੀ ਰੋਲ ਅਦਾ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰਾ ਸ਼ਹਿਰ ਰਲ ਕੇ ਇਸੇ ਤਰ੍ਹਾਂ ਹੀ ਸਾਡੇ ਸ਼ਹਿਰ ਦਾ ਪੰਜਾਬ ਦੇ ਵਿੱਚ ਹੀ ਨਹੀਂ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਸ਼ਹਿਰ ਦਾ ਨਾਮ ਉੱਚਾ ਕਰੇ ਦੇਖੋ ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਹਰ ਹਰ ਮਹਾਦੇਵ ਸੇਵਾਦਲ ਦੇ ਸਾਰੇ ਮੈਂਬਰ ਸਹਿਬਾਨ ਇੰਦਰਪਾਲ ਵਾਲੀਆ ਜੀ ਨੇ ਅਨਿਲ ਜੀ ਨੇ ਜਿੰਨੇ ਵੀ ਇੱਥੇ ਹੋਰ ਮੈਂਬਰ ਖੜੇ ਨੇ ਸਾਰੇ ਬਤਾਈ ਦੇ ਪਾਤਰ ਇਹਨਾਂ ਨੇ ਇੰਨੀ ਮਿਹਨਤ ਕਰਕੇ ਇਹ ਰਾਸ਼ਨ ਇਕੱਠਾ ਕੀਤਾ ਜਿਹੜਾ ਕਿ ਹਰ ਸਾਲ ਅਮਰਨਾਥ ਯਾਤਰਾ ਦੇ ਉੱਤੇ ਬਾਲਟਾਲ ਉੱਥੇ ਇਹ ਰਾਸ਼ਨ ਜਿਹੜਾ ਹੈ ਪਹੁੰਚਾਇਆ ਜਾਏਗਾ ਤੇ ਉੱਥੇ ਸੇਵਾ ਕੀਤੀ ਜਾਏਗੀ ਮੈਂ ਸਾਰੇ ਅਹਿਮਦਗੜ੍ਹ ਤੇ ਇਲਾਕਾ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ ਤੇ ਉਮੀਦ ਕਰਦਾ ਕਿ ਹਰ ਸਾਲ ਇਸ ਤਰ੍ਹਾਂ ਹੀ ਇਹ ਯੋਗਦਾਨ ਪਾਉਂਦੇ ਰਹਿਣਗੇ ਤੇ ਇਹ ਲਗਾਤਾਰ ਲੰਗਰ ਚੱਲਦਾ ਰਹੇ ਮੇਰਾ ਨਾਮ ਤਰुण ਗਰਗੇ ਜੀ ਆ ਸਾਡੇ ਤੋਂ ਬਹੁਤ ਬਧੀ ਹੈ ਜੀ ਬੁਰਲਾ ਢੇ ਤੋਂ ਅਸੀਂ ਪੰਜ ਮੈਂਬਰ ਕਮੇਟੀ ਦੇ ਵਿੱਚ ਜਿਹੜੇ ਹੈਗੇ ਮੈਂਬਰ ਆ ਜੀ ਇਹ ਇਸ ਵਾਰੀ ਜਿਹੜਾ ਹੈਗਾ ਅਸੀਂ ਅਮਰਨਾਥ ਜੀ ਦੀ ਗੁਫਾ ਦੇ ਉੱਤੇ 27 ਸੌ ਵਿਸ਼ਾਲ ਭੰਡਾਰਾ ਜਿਹੜਾ ਹੈਗਾ ਲੈ ਕੇ ਜਾ ਰਹੇ ਆਂ ਇਹ ਜਿਹੜਾ ਹੁਣ ਰਸਣ ਹੈ ਜੀ ਪਹਿਲਾ ਜੱਥਾ ਸਾਡਾ ਰਵਾਨਾ ਹੋ ਰਿਹਾ ਹੈਗਾ ਔਰ ਅਸੀਂ ਸਵੇਰ ਦੇ ਚੱਲੇ ਹੋਏ ਆ ਪਹਿਲਾ ਜਿਹੜਾ ਬ੍ਰੇਕਫਾਸਟ ਸੀਗਾ ਸਾਡਾ ਉਹ ਸੁਨਾਮ ਬ੍ਰਾਂਚ ਹੋਲ ਸੀ ਫਿਰ ਉਸ ਤੋਂ ਬਾਅਦ ਸਾਡਾ ਸੰਗਰੂਰ ਪ੍ਰੋਗਰਾਮ ਸੀ ਉਸ ਤੋਂ ਬਾਅਦ ਅਸੀਂ ਅਹਿਮਦਗੜ੍ਹ ਦੇ ਵਿੱਚ ਪਹੁੰਚੇ ਆਂ ਮੈਂ ਅਹਮਦਗੜ ਦੇ ਜਿਹੜੇ ਜਿੰਨੇ ਵੀ ਵਸਨੀਕ ਨੇ ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦੇਣੀ ਚਾਹੂੰਗਾ 27ਵੇਂ ਵਿਸ਼ਾਲ ਪੰਡਾਰੇ ਦੀ ਔਰ ਦੂਸਰੀ ਵਧਾਈ ਇਹ ਵੀ ਅਹਮਦਗੜ ਮੰਡੀ ਜਿਹੜੀ ਹੈਗੀ ਆ ਉਹ ਹਰ ਹਰ ਮਹਾਦੇਵ ਸੇਵਾਦਾਲਾਪੁਰਾ ਅੱਡਾ ਦੀ ਨੋਰਥ ਵੀ ਸਭ ਤੋਂ ਵੱਡੀ ਬ੍ਰਾਂਚ ਹੈ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਅਹਮਦਗੜ ਮੰਡੀ ਦੇ ਜਿੰਨੇ ਵੀ ਕਾਰਜਕਰਤਾ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਅਨਿਲ ਕਈ ਜੀ ਇੰਦਰਪਾਲ ਜੀ ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੂੰਗਾ ਦੂਸਰੀ ਗੱਲ ਯਾਤਰਾ ਦੇ ਵਿੱਚ ਯਾਤਰੀਆਂ ਦੀ ਜਿਹੜੀ ਹੈਗੀ ਹੈ ਸਹਿਯੋਗ ਦੇ ਲਈ ਉੱਥੇ ਕੰਬਲ ਦਵਾਨਾ ਰਹਿਣ ਸਹਨ ਦੀ ਵਿਵਸਥਾ ਗੁਫਾ ਦੇ ਉੱਪਰ ਜਿਹੜਾ ਹੈਗਾ ਜੀ ਇੱਕ ਨੰਬਰ ਦੀ ਸਾਈਟ ਹੈ ਆਪਣੇ ਕੋਲੇ ਹਰ ਅਰਮਾਨ ਦੀ ਪੂਰੀ ਯਾਤਰਾ ਚੱਲੂਗਾ ਜੀ 3 ਜੁਲਾਈ ਤੋਂ ਸ਼ੁਰੂ ਹੋ ਕੇ ਜੀ 9 ਅਗਸਤ ਤੱਕ ਸਰਦਾਲੂ ਉੱਥੇ ਇਸ ਵਾਰੀ ਜਿਹੜਾ ਅਨੁਮਾਨ ਹੈ ਜੀ 7 ਤੋਂ 8 ਲੱਖ ਸ਼ਰਦਾਲੂ ਦੇ ਪਹੁੰਚਣ ਦਾ ਉਹਨੂੰ ਅਨੁਮਾਨ ਹੈ ਮਾਹੌਲ ਪੂਰਾ ਵਧੀਆ ਹੈ ਜੀ ਠੀਕ ਹੈ ਉੱਥੇ ਕਸ਼ਮੀਰ ਦੇ ਵਿੱਚ ਮਿਲਿਟੈਂਸ ਦਾ ਖਤਰਾ ਤਾਂ ਬਣਿਆ ਹੀ ਰਹਿੰਦਾ ਹੈਗਾ ਪਰ ਜਿਹੜੇ ਅਮਰਨਾਥ ਦੇ ਯਾਤਰੀ ਨੇ ਉਹਨਾਂ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾਗਾ ਔਰ ਇਸ ਇਸ ਟਾਈਮ ਜਿਹੜੀ ਹੈਗੀ ਹੈ ਉੱਥੇ ਬਹੁਤ ਜ਼ਿਆ ਔਰ ਅਮਰਨਾਥ ਯਾਤਰਾ ਨੂੰ ਉਹਨਾਂ ਨੇ ਇਹ ਵਾਅਦਾ ਕੀਤਾ ਵੀ ਪੂਰਾ ਸਚਾਰੂ ਢੰਗ ਨਾਲ ਚਲਾਇਆ ਜਾਵੇ। ਸੁਰੱਖਿਆ ਦੇ ਇੰਤਜ਼ਾਮ ਦੇ ਕੋਈ ਸਾਡੇ ਕੋਲੇ ਜਿਹੜਾ ਹੈਗਾ ਮੈਡੀਕਲ ਕਿੱਟ ਹੁੰਦੀ ਹੈ, ਪ੍ਰੋਪਰ ਆਕਸੀਜਨ ਸਿਲੰਡਰ ਹੁੰਦੇ ਨੇ ਔਰ ਇਸ ਤੋਂ ਬਿਨਾਂ ਸਾਡੇ ਕੋਲੇ ਫਾਇਰ ਸਿਲੰਡਰ ਹੁੰਦੇ। ਅੱਜ ਜਿਹੜੇ ਹੈਗੇ 4 ਟਰੱਕ ਚੱਲੇ ਨੇ ਜੀ 25 ਤਰੀਕ ਨੂੰ ਤਿੰਨ ਟਰੱਕ ਜਾ ਰਹੇ ਨੇ ਜੀ ਉਸ ਤੋਂ ਬਾਅਦ ਜਿਵੇਂ ਜਿਵੇਂ ਰਾਸ਼ਨ ਦੀ ਜ਼ਰੂਰਤ ਪੈਂਦੀ ਜਾਊਗੀ ਉਸੇ ਤਰ੍ਹਾਂ ਟਰੱਕ ਇੱਥੋਂ ਜਾਂਦੇ ਰਹਿਣਗੇ। ਹਰ ਹਰ ਮਹਾਦੇਵ ਸੇਵਾਦਾਲ ਬੁਲਾੜਾ ਰਜਿਸਟਰ 37 27ਵਾਂ ਭੰਡਾਰਾ ਜੋ ਕਿ ਪਿਛਲੇ 27 ਸਾਲ ਤੋਂ ਮਹਾਰਾਜ ਬੇਸ ਕੰਪਾਲਟਾਲ ਦੇ ਵਿੱਚ ਅਹਿਮਦਗੜ ਬ੍ਰਾਂਚ ਵਿੱਚ ਅਸੀਂ ਉਨਹਾਂ ਪਹੁੰਚੇ ਆਂ ਤੀਸਰੀ ਜਗ੍ਹਾ ਤੇ ਰੁਕੇ ਆਂ ਬੋਲ ਬਾਲਟਾਲ ਤੋਂ ਚੱਲ ਕੇ ਬੁੜਰਾਡੇ ਤੋਂ ਤੇ ਸਾਰ ਜਗ੍ਹਾ ਤੇ ਇੱਕ ਨਵੇਂ ਤੋਂ ਨਵਾਂ ਵਧੀਆ ਤੋਂ ਵਧੀਆ ਸਾਨੂੰ ਉੱਥੇ ਉਹ ਹੰਗਾਰਾ ਭਰਿਆ ਅਹਿਮਦਗੜ ਬ੍ਰਾਂਚ ਸਾਡੀ ਸਾਜਿਸਤਾਂ ਦੱਸਿਆ ਤਰੂਜੀ ਨੇ ਜਿੰਨੇ ਬ੍ਰਾਂਚਾਂ ਨੇ ਸਭ ਤੋਂ ਵੱਡੀ ਬ੍ਰਾਂਚ ਹੈ ਇਹ ਸਾਡਾ ਜੋ ਸੰਯੋਗ ਕਰਦੇ ਨੇ ਜੋ ਸਾਡੇ ਨਾਲ ਸਾਥ ਦਿੰਦੇ ਨੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਇਸੇ ਤਰ੍ਹਾਂ ਪੰਡਾਰਾ ਲੱਗਦਾ ਰਹੇਗਾ ਮਹਾਰਾਜ ਬੋਲੇ ਸ਼ੰਕਰ ਕਿਰਪਾ ਬਣਾਈ ਰੱਖਣ ਬੋਲ ਸ਼ੰਕਰ ਭਗਵਾਨ ਕੀ ਜੈ